ਕਬਾਤ ਜੋ ਪਿਕਚਰਸ ਆਈਆਂ ਨੇ ਬਹੁਤ ਕਰਤਨਾਕਰ ਹਾਸਾ ਹੋ ਕੇ ਬੀਤੀ ਸ਼ੈਡ ਬਾਲਤੀ ਵਿੱਚ ਚਲਾ ਗਿਆ ਔਰ ਜਿੱਦੀਆਂ ਮੌਤਾਂ ਆਈਆਂ ਨੇ ਉਹ ਹੈਡਿੰਗ ਜਿਹੀ ਕਰਕੇ ਮੌਤਾਂ ਆਈਆਂ ਨੇ ਤੇ ਜੇ ਮੈਂ ਬਾਜੋ ਸਾਹਿਬ ਨਾਲ ਹੁਣ ਹੈਲਥ ਮਿਨਿਸਟਰ ਸਾਹਿਬ ਨਾਲ ਵੀ ਗੱਲ ਕੀਤੀ ਔਰ ਉਹਨਾਂ ਦੀ ਕਾਲ ਵੀ ਆ ਗਈ ਜਿਹੜੇ ਭਕਵਾ ਅੱਜਕੱਲ ਬੱਸ ਦੇ ਵਿੱਚ ਬਹੁਤ ਗਰੀਬ ਲੋਕ ਜਿਹੜੇ ਨੇ ਉਹ ਸਫਰ ਕਰਦੇ ਨੇ ਜਿਹਨੇ ਡੈਥ ਹੋ ਗਿਆ ਜਾਂ ਜਿਹੜੇ ਹਸਪੀਟਲ ਗਏ ਨੇ ਜਾਂ ਜਿਹੜੇ ਪ੍ਰਾਈਵੇਟ ਹਸਪੀਟਲ ਗਏ ਨੇ ਉਹਨਾਂ ਦੀ ਵਾਧ ਸਰਕਾਰ ਨੂੰ ਮਦਦ ਕਰਨੀ ਚਾਹੀਦੀ ਹੈ ਔਰ ਇਹ ਉਹਨਾਂ ਨੂੰ ਜੋ ਕੰਪਨਸੇਸ਼ਨ ਹੈ ਉਹ ਉਹਤਵਤ ਦੇਣੀ ਚਾਹੀਦੀ ਹੈ ਜਿਹੜੇ ਇੰਜਰਡ ਨੇ ਜਾਂ ਜਿਹੜੇ ਜਿਹਨਾਂ ਡੈਥ ਹੋ ਗਿਆ ਉਹਨਾਂ ਨੂੰ ਕੰਪਨਸੇਟ ਕਰਨਾ ਚਾਹੀਦਾ ਹੈ ਸਰਕਾਰ ਨੂੰ ਔਰ ਸਾਰਨੋ ਕੀ ਉਹ ਕੀ ਦੇ ਕੇ ਛੜ ਕੇ ਧਿਆਨ ਦੇਣਾ ਚਾਹੀਦਾ ਕੋ ਰੰਦਾਵਾ ਸਾਹਿਬ ਸਾਡੇ ਮੈਂਬਰ ਆਫ ਪਾਰਲੀਮੈਂਟ ਤੋ ਅਡਾ ਦਾਸ ਪ੍ਰਤਾਪ ਸਿੰਘ ਬਾਜੂ ਆਪਣੇ ਸਾਥੀਆਂ ਨਾਲ ਅੱਜ ਅਸੀਂ ਸਿਵਲ ਹਸਪੀਟਲ ਸਿਵਲ ਹਸਪੀਟਲ ਬਟਾਲੇ ਪਹੁੰਚੇ ਆ ਐਸਐਮਓ ਸਾਹਿਬ ਦੇ ਐਸਐਮਓ ਸਾਹਿਬ ਦੇ ਅਸੀਂ ਆਫਿਸ 'ਚ ਬੈਠੇ ਆ ਬੜਾ ਦਰਦਨਾਕ ਵਾਕਿਆ ਵਾਕਿਆ ਹੋਇਆ ਤਕਰੀਬਨ 2-3 ਘੰਟੇ ਪਹਿਲਾਂ ਇੱਕ ਬੱਸ ਬਟਾਲੇ ਤੋਂ ਕਾਦੀਆਂ ਜਾ ਰਹੀ ਸੀ ਪ੍ਰਾਈਵੇਟ ਟਰਾਂਸਪੋਰਟ ਦੀ ਸੀ ਰਾਜਤਾਨੀ ਐਕਸਪ੍ਰੈਸ ਸੀ ਉਹ ਐਕਸੀਡੈਂਟ ਦਾ ਕਾਰਨ ਕੀ ਹੋਇਆ ਉਹਦੇ ਬਾਰੇ ਤੇ ਤਹਿਕੀਕਾਤ ਪੁਲਿਸ ਕਰ ਰਹੀ ਹੈ ਤੇ ਸਾਨੂੰ ਜਦੋਂ ਇਤਲਾਹ ਦੇਗੀ ਤਾਂ ਹੀ ਅਸੀਂ ਦੱਸ ਪਾਵਾਂਗੇ ਤੇ ਪਰ ਇਹ ਬਟਾ ਬੜਾ ਅਨਫੋਰਚੂਨੇਟ ਇਹਦੇ ਵਿੱਚ ਤਕਰੀਬਨ 4 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਬਹੁਤ ਸਾਰੇ ਕ੍ਰਿਟੀਕਲੀ ਇੰਜਰਡ ਨੇ ਕੁਝ ਕੁਝ ਪੇਸ਼IENTS ਨੂੰ ਇਮੀਡੀਏਟਲੀ ਡਾਕਟਰਸ ਨੇ ਫਰਸਟ ਏਡ ਦੇ ਕੇ ਅੰਮ੍ਰਿਤਸਰ ਰੈਫਰ ਕਰ ਦਿੱਤਾ ਪ੍ਰਾਈਵੇਟ ਹਸਪੀਟਲਸ ਵਿੱਚ ਉਸ ਅਸੀਂ ਇਮੀਡੀਏਟਲੀ ਰੰਧਾਵਾ ਸਾਹਿਬ ਤੇ ਮੈਂ ਅਸੀਂ ਟੇਕ ਅਪ ਕਰਾਂਗੇ ਪੰਜਾਬ ਗਵਰਨਮੈਂਟ ਦੇ ਨਾਲ ਸਟੇਟ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਤੇ ਡਿਪਟੀ ਕਮਿਸ਼ਨਰ ਵੀ ਜਦੋਂ ਅਵੇਲੇਬਲ ਹੋਣਗੇ ਕਿਸੇ ਮੀਟਿੰਗ ਚ ਸਾਨੂੰ ਪਤਾ ਲੱਗਿਆ ਵਨ ਸੀ ਇਸ ਫਰੀ ਸਾਡੀ ਇਹ ਗੁਜ਼ਾਰਿਸ਼ ਹੋਏਗੀ ਕਿ ਐਕਸਕ੍ਰੀਸ਼ੀਨਾਂ ਦੀ ਇਮੀਡੀਏਟਲੀ ਮੈਂ ਇੱਕ ਮਿੰਟ ਉਹਨਾਂ ਦਾ ਹੈਲਥ ਮਿਨਿਸਟਰੀ ਸਾਹਿਬ ਦਾ ਫੋਨ ਵੀ ਆ ਗਿਆ ਮੈਂ ਇੱਕ ਸੈਕਿੰਡ ਆਹ ਮਨਵੀਰ ਜੀ ਸਸਿ ਕਾਲਦੇ ਆ ਅੱਜ ਅਕਰਵਾਏ ਇੱਕ ਸੈਕਿੰਡ ਹਲੋ ਸਸ਼ਕਲ ਬਰਬੀ ਜੀ ਰਿੰਦਾਵਾ ਸਾਹਿਬ ਤੇ ਮੈਂ ਨਾ ਸਿਵਲ ਹਸਪੀਟਲ ਚਾ ਬਟਾਲਾ ਐ ਐਸਐਮਓ ਸਾਹਿਬ ਵੀ ਇੱਥੇ ਨੇ ਹਾਂ ਦੇਸ ਵੀ ਨੇ ਵੈਰੀ ਸੀਰੀਅਸ ਮਿਸਹੈਪ ਇੱਕ ਬੱਸ ਸੀ ਪ੍ਰਾਈਵੇਟ ਉਹ ਇੱਥੋਂ ਜਾ ਰਹੀ ਸੀ ਬਟਾਲਾ ਢੁਕਾਦਿਆਂ ਮੋਰ ਥੈਨ 4 5 ਪੀਪਲ ਹੈਵ ਡਾਈਡ ਨੰਬਰ ਆਫ ਥੈਮ ਆਰ ਕ੍ਰਿਟੀਕਲੀ ਇੰਜਰਡ ਤੋਂ ਮੇਰੀ ਰਿਕੁਐਸਟ ਐਟ ਦਿ ਗਵਰਨਮੈਂਟ ਲੈਵਲ ਚਲੋ ਜੋ ਇਹ ਹੋ ਸਕਦਾ ਹੈ ਤੇ ਕਰ ਹੀ ਦੇਣ ਬੈਸਟ ਪੋਸੀਬਲ ਐਫਰਟ ਵੋਟੇਵਰ ਇਜ਼ ਪੋਸੀਬਲ ਕਰ ਰਹੇ ਨੇ ਕੁਝ ਨੂੰ ਪ੍ਰਾਈਵੇਟ ਹਸਪੀਟਲ ਨਾ ਕਿਉਂਕਿ ਉਹ ਹੋਇਆ ਕੀ ਹੈ ਕਿ ਜਿਹੜੀ ਸੱਡਾਂ ਬੱਜੀਆਂ ਸਾਰੀਆਂ ਸਰ ਦੇ ਉਤੋਂ ਦੀਆਂ ਨੇ ਬਸ ਇੱਕ ਬਿਲਡਿੰਗ ਚਲੀ ਗਈ ਹੈ ਤੇ ਬਹੁਤ ਸੀਰੀਅਸਲੀ ਇੰਜਰਡ ਨੇ ਤਾਂ ਮੇਰੀ ਰਿਕੁਐਸਟ ਹੈ ਕਿ ਜਿਹੜੇ ਸਿਵਲ ਪ੍ਰਾਈਵੇਟ ਹਸਪੀਟਲਸ ਨੇ ਇੱਕ ਤੇ ਉਹਨਾਂ ਦਾ ਧਿਆਨ ਕਰਨਾ ਪੈਣਾ ਬਹੁਤ ਜ਼ਿਆਦਾ ਗਰੀਬ ਲੋਕਾਂ ਨੂੰ ਜੀ ਤੇ ਹਾਂਜੀ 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 ਨਹੀਂ ਕੁਝ ਕੁਝ ਰੈਫਰ ਕਰ ਦਿੱਤੇ ਜਿਸ ਅਮਰਦੀਪ ਹਸਪੀਟਲ ਨੂੰ ਰੈਫਰ ਕਰਦੇ ਥੈਟਸ ਅ ਪ੍ਰਾਈਵੇਟ ਹਸਪੀਟਲ ਦੀ ਅੱਛਾ ਜੀ ਬੰਨ ਨਾਲ ਐਸਐਮਓ ਸਾਹਿਬ ਨਾਲ ਗੱਲ ਵੀ ਕਰ ਲਿਆ ਦੂਜਾ ਮੇਰੀ ਰਿਕੁਐਸਟ ਹੋਏਗੀ ਜੇ ਤੁਸੀਂ ਅ ਚੀਫ ਮਿੰਿਸਟਰ ਸਾਹਿਬ ਆ ਲੋ ਇੱਕ ਵਾਰ ਗੱਲ ਕਰੋ ਐਸਐਮਓ ਸਾਹਿਬ ਸਿਵਲ ਸਰਜਨ ਸਿਵਲ ਸਿਵਲ ਸਰਜਨ ਸਾਹਿਬ ਆ ਲੋ ਹੈਲਥ ਮਿੰਿਸਟਰ ਸਾਹਿਬ ਅ ਸਾਨੂੰ ਹੁਣੇ ਹੀ ਹੈਲਥ ਮਿੰਿਸਟਰ ਸਾਹਿਬ ਨੂੰ ਕਾਲ ਮੈਂ ਕੀਤੀ ਸੀ ਉਹਨਾਂ ਦਾ ਵਾਪਸ ਆਇਆ ਵੀ ਆ ਮੈਂ ਅਪਰੀਸ਼ੀਏਟ ਕਰਨਾ ਉਹਨਾਂ ਦੇ ਡਿਸੀਜਨ ਨੂੰ ਉਹਨਾਂ ਨੇ ਇਹ ਵੀ ਗੱਲ ਯਕੀਨ ਦਵਾਇਆ ਕਿ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਲਾਜ਼ਮੀ ਫਰੀਕ ਰਾਵਾਂਗੇ ਮੈਂ ਉਹਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਕੁਝ ਬਹੁਤ ਗਰੀਬ ਲੋਕ ਜਿਹੜੇ ਸਫਰ ਕਰ ਰਹੇ ਸੀ ਉਹ ਪ੍ਰਾਈਵੇਟ ਹਸਪਤਾਲ ਦੇ ਜ਼ਰੂਰ ਰੈਫਰ ਹੋ ਗਏ ਉਹਨਾਂ ਦੇ ਇਲਾਜ ਦਾ ਕਰਨਾ ਤੇ ਇੱਕ ਸਬਲਬੀਰ ਸਿੰਘ ਨੂੰ ਮੈਂ ਰਿਕੁਐਸਟ ਕਰਾਂਗਾ ਕਿ ਚੀਫ ਮਿਨਿਸਟਰ ਦੇ ਐਕਸਕਿਊਸ਼ੀਆ ਦੇ ਵਿੱਚੋਂ ਵੱਧ ਤੋਂ ਵੱਧ ਮਦਦ ਜਿਨ੍ਹਾਂ ਦੀ ਮੌਤ ਹੋ ਗਈ ਹੈ ਤੇ ਜਿਹਨੇ ਗ੍ਰੀਵਸਲੀ ਇੰਜਰਡ ਉਸੇ حساب ਦੇ ਨਾਲ ਮਿਨੀਮਮ ਅਸੀਂ ਚਾਹਾਂਗੇ ਕਿ ਜਿਹੜੇ ਜਿੰਨਾਂ ਦੀ ਮੌਤ ਹੋਈ ਉਹਨਾਂ ਨੂੰ 10-10 ਲੱਖ ਰੁਪਇਆ ਗ੍ਰੀਵਿਅਸਲੀ ਇੰਜਰਡ ਨੂੰ 5-5 ਲੱਖ ਰੁਪਇਆ ਜਿਹੜੇ ਉਸ ਤੋਂ ਘੱਟ ਇੰਜਰਡ ਨੇ ਉਹਨਾਂ ਨੂੰ ਲੱਖ-ਲੱਖ ਤੋਂ 1 ਲੱਖ ਰੁਪਇਆ ਕਿਉਂਕਿ ਇਸ ਟਾਈਮ ਇਲਾਜ ਬਹੁਤ ਜ਼ਿਆਦਾ ਮਿੰਗ ਹੈ ਤੇ ਇਹ ਇਲਾਜ ਬੇਸਿਕ ਫਰਸਟ ایڈ ਤੇ ਇਹਨਾਂ ਨੇ ਇੱਥੇ ਦਿੱਤੀ ਹੈ ਜਾਂ ਜੋ ਵੀ ਬੈਸਟ ਪੋਸੀਬਲ ਐਫਰਟ ਹੈ ਅਸੀਂ ਡਾਕਟਰ ਸਾਹਿਬ ਸਾਰਿਆਂ ਦਾ ਥੈਂਕਫੁਲ ਹੋ ਕਰ ਰਹੇ ਨੇ ਬਟ ਗਰੀਬ ਆਦਮੀ ਵਾਸਤੇ ਕੋ 5 7 10 ਦਿਨ ਵੀ ਕਿਤੇ ਪ੍ਰਾਈਵੇਟ ਹਸਪੀਟਲ ਜਾਣਾ ਪੈ ਗਿਆ ਤੇ ਬਹੁਤ ਵੱਡਾ ਤੁਹਾਨੂੰ ਪਤਾ ਹੈ ਪਹਿਲਾ ਹੁੰਦਾ ਸੋ ਇਹ ਸਾਡੀ ਆਸ ਉਮੀਦ ਹੈ ਸੂਬੇ ਦੀ ਸਰਕਾਰ ਕੋਲੋਂ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋ ਤੇ ਡੀਸੀ ਸਾਹਿਬ ਨੂੰ ਮੈਂ ਇੱਕ ਅਸੀਂ ਆਪਣੇ ਵੱਲੋਂ ਕਹਿਣਾ ਚਾਹਾਂਗੇ ਕਿ ਕਿਰਪਾ ਕਰਕੇ ਮੌਕੇ ਨੂੰ ਵਿਜ਼ਿਟ ਕਰ ਆਪਾਂ ਤੇ ਲੋਕਾਂ ਨੂੰ ਹੌਸਲਾ ਦੇਣ ਤੇ ਉਹਨਾਂ ਦੀ ਮਦਦ